ਵੀ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਹਰੇ, ਵੀ ਨਹੀਂ ਵੜਨ ਦਿੰਦੇ ਸਾਨੂੰ, ਕਿਉਂ ਬਾਰ-ਬਾਰ ਤੰਗ ਕਰਦੇ ਹੋ? ਕਿਉਂ ਸਾਡੇ ਸਬਰ ਦਾ ਇਮਤਿਹਾਨ ਲੈਂਦੇ ਹੋ? ਪੁੱਛਿਓ ਆ ਕਿੱਥੇ ਨੇ ਕਿਸਾਨ, ਕਿਸਾਨ ਯੂਨੀਅਨ? ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ।
ਸ਼ਰੇਆਮ ਪੂਰੀ ਦੁਨੀਆ ਨੇ ਦੇਖਿਆ ਵੀ ਸਰਕਾਰ ਨੇ ਆਪਣੀ ਨਿਗਰਾਨੀ 'ਚ ਕਿਵੇਂ ਚੋਰੀ ਕਰਕੇ ਖੜਿਆ ਹੈਗਾ। ਟਰਾਲੀਆਂ ਬਾਈ ਜੀ ਤੁਹਾਡੇ ਕੋਲ ਹੀ ਐਸੀ ਵਾਲੀਆਂ, ਔਰ ਤੁਹਾਡੀ ਅੱਖ ਦੇ ਵਿੱਚ ਰੋੜ ਵਾਂਗ ਰੜਕਦੇ ਆ ਕਿਸਾਨ ਤੇ ਮਜ਼ਦੂਰ।
ਇੱਕ ਜੰਗ ਭਾਵੇਂ ਰੁਕ ਗਈ ਹੋਵੇ, ਪਰ ਦੂਜੀ ਪਾਣੀਆਂ ਦੀ ਜੰਗ ਹਲੇ ਵੀ ਜਾਰੀ ਹੈ। ਇਸੇ ਕਾਰਨ ਪੰਜਾਬ ਦੇ ਹਾਲਾਤ ਠੀਕ ਨਹੀਂ, ਲੋਕਾਂ ਦੇ ਵਿੱਚ ਬੇਹੱਦ ਗੁੱਸਾ ਪਾਇਆ ਜਾ ਰਿਹਾ ਹੈ। ਦੂਜੇ ਪਾਸੇ BBMB ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀਆਂ ਵੱਲੋਂ ਮੁੜ ਤੋਂ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੁਰੰਤ ਨੰਗਲ ਡੈਮ ਪਹੁੰਚਦੇ ਨੇ ਅਤੇ ਲੋਕਾਂ ਨੂੰ ਭਰੋਸਾ ਦਿੰਦੇ ਨੇ ਕਿ ਉਹ ਪੰਜਾਬ ਦੇ ਹਿੱਸੇ ਦੀ ਇੱਕ ਬੂੰਦ ਵੀ ਹਰਿਆਣਾ ਨੂੰ ਜਾਣ ਨਹੀਂ ਦੇਣਗੇ। ਇਸੇ ਦੌਰਾਨ ਉਹਨਾਂ ਨੇ ਜਿੱਥੇ ਕੇਂਦਰ ਉੱਤੇ ਅਟੈਕ ਕੀਤਾ, ਉੱਥੇ ਹੀ ਕਿਸਾਨਾਂ ਨੂੰ ਵੀ ਲਪੇਟੇ ਦੇ ਵਿੱਚ ਲੈਂਦੇ ਹੋਏ ਕੁਝ ਅਜਿਹਾ ਬੋਲ ਗਏ ਕਿ ਮਾਹੌਲ ਹੋਰ ਵੀ ਗਰਮਾ ਗਿਆ। ਮੁੱਖ ਮੰਤਰੀ ਨੇ ਕਿਸਾਨਾਂ ਲਈ ਅਜਿਹੇ ਕਿਹੜੇ ਸ਼ਬਦ ਬੋਲੇ ਕਿ ਮੁੜ ਤੋਂ ਕਿਸਾਨਾਂ ਦਾ ਸੀਐਮ ਨਾਲ ਪੇਚਾ ਪੈ ਗਿਆ?
ਵੀ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਹਰੇ, ਵੀ ਨਹੀਂ ਵੜਨ ਦਿੰਦੇ ਸਾਨੂੰ, ਕਿਉਂ ਬਾਰ-ਬਾਰ ਤੰਗ ਕਰਦੇ ਹੋ? ਕਿਉਂ ਸਾਡੇ ਸਬਰ ਦਾ ਇਮਤਿਹਾਨ ਲੈਂਦੇ ਹੋ? ਕੋਈ ਬਹੁਤ ਗਲਤ ਗੱਲ, ਬਹੁਤ ਜ਼ਿਆਦਾ ਗੱਲ ਨਿੰਦਣਯੋਗ ਗੱਲ ਹੈ। ਅਸੀਂ ਕਿਸਾਨਾਂ ਦੇ ਹੱਕ 'ਚ, ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਪੁੱਛਿਓ, ਪੁੱਛਿਓ ਆ ਕਿੱਥੇ ਨੇ ਕਿਸਾਨ, ਕਿਸਾਨ ਯੂਨੀਅਨ? ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ ਵੀ ਹਾਂ ਯਾਰ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ, ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹੀ ਚੱਲਦਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ, ਇੱਥੇ ਆਉਣ ਮੁਸ਼ਕਿਲ ਹੈ, ਬਹੁਤ ਗਰਮੀ।
ਜਿਵੇਂ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਤਿੱਖੇ ਸ਼ਬਦ ਬੋਲੇ ਤਾਂ ਕਿਸਾਨਾਂ ਨੇ ਮੁੱਖ ਮੰਤਰੀ ਨੂੰ ਉਹਨਾਂ ਦੇ ਸਵਾਲਾਂ ਦੇ ਵਿੱਚ ਹੀ ਘੇਰ ਲਿਆ ਅਤੇ ਸਿੱਧਾ ਆਖਿਆ ਕਿ ਮੁੱਖ ਮੰਤਰੀ ਸਾਹਿਬ, ਡਰਾਮੇ ਨਾ ਕਰੋ। ਇਸ ਤੋਂ ਇਲਾਵਾ ਕਿਸਾਨ ਆਗੂ ਸਰਬਣ ਸਿੰਘ ਪੰਧੇਰ ਅਤੇ jagjit singh dallewal ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਤੇ ਜ਼ਰੂਰ ਧਿਆਨ ਦਿਓ, ਕੱਲ ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਕਿਹਾ ਗਿਆ ਵੀ ਮੈਂ ਕਿਸਾਨਾਂ ਦੀ ਲੜਾਈ ਲੜ ਰਿਹਾ। ਪਹਿਲੀ ਗੱਲ ਹੈਗੀ ਆ ਵੀ ਦੇਖੋ, ਪੰਜਾਬ ਨੇ, ਪੰਜਾਬੀਆਂ ਨੇ ਸਰਕਾਰ ਬਣਾ ਕੇ ਦਿੱਤੀ, ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ, ਐ ਲੱਗਦਾ ਜਿਵੇਂ ਮੁੱਖ ਮੰਤਰੀ ਸਾਹਿਬ ਆਸਾਨ ਕਰ ਰਹੇ ਆ। ਦੂਸਰਾ ਉਹ ਕਹਿੰਦਾ ਵੀ ਪਾਣੀਆਂ ਦੇ ਰਾਖੇ ਹੁਣ ਕਿੱਥੇ ਗਏ ਨੇ, ਇੱਕ ਵੀ ਬਿਆਨ ਕਿਸੇ ਜਥੇਬੰਦੀ ਦਾ ਨਹੀਂ ਆਇਆ ਹੈਗਾ। ਤੀਸਰਾ ਉਹ ਕਹਿੰਦਾ ਵੀ ਇਹ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਤਾਂ ਹੁਣ ਧਰਨਾ ਲਾਉਣ ਲਈ ਲਾਉਂਦੇ ਹੈਗੇ, ਇਹ ਇਕੱਲੇ ਜਿਹੜੇ ਆ ਉਹ ਜਿਹੜੇ ਆ ਹਾਈਵੇ ਜਾਮ ਕਰਦੇ ਹੈਗੇ ਆ। ਮੈਂ ਸਿਰਫ ਇਹ ਬੇਨਤੀ ਕਰੂੰਗਾ ਵੀ ਜਿਹੜੀਆਂ ਟਰਾਲੀਆਂ ਨੇ, ਚਾਹੇ ਉਹ ਟਰਾਲੀਆਂ ਸੀ ਚਾਹੇ ਏਸੀ ਵਾਲੀਆਂ ਟਰਾਲੀਆਂ ਸੀ, ਇਹ ਗੁਰਲਾਲ ਘਨੌਰ ਐਮਐਲਏ ਨੂੰ ਪੁੱਛੋ। ਜਿਹੜੇ ਤੁਹਾਡੇ ਅਫਸਰ ਰਿਟਾਇਰ ਹੋ ਗਏ ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜਾਂ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ, ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਔਰ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਠੀਕ ਹੈ, ਸਟੇਜਾਂ, ਸਪੀਕਰ, ਗੱਦੇ, ਆਪਣਾ ਲੰਗਰ ਦਾ ਸਮਾਨ, ਕੂਲਰ, ਫਰਿੱਜਾਂ, ਸ਼ਰੇਆਮ ਪੂਰੀ ਦੁਨੀਆ ਨੇ ਦੇਖਿਆ ਵੀ ਸਰਕਾਰ ਨੇ ਆਪਣੀ ਨਿਗਰਾਨੀ 'ਚ ਕਿਵੇਂ ਚੋਰੀ ਕਰਕੇ ਖੜਿਆ ਹੈਗਾ। ਟਰਾਲੀਆਂ ਬਾਈ ਜੀ ਤੁਹਾਡੇ ਕੋਲ ਹੀ ਏਸੀ ਵਾਲੀਆਂ, ਔਰ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ। ਔਰ ਮੁੱਖ ਮੰਤਰੀ ਸਾਹਿਬ ਦੱਸਣ ਵੀ ਤੁਹਾਡੀ ਗੱਡੀ 'ਚ ਏਸੀ ਨਹੀਂ ਹੈਗਾ, ਜਿੱਥੇ ਰਾਤ ਸੌਂਦੇ ਜੇ ਉੱਥੇ ਏਸੀ ਨਹੀਂ ਲੱਗਾ, ਜਿਹੜੇ ਪਿੰਡ 'ਚ ਪਲੇ ਜੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ। ਜੇ ਭਈ ਕੋਈ ਏਸੀ ਲਾ ਵੀ ਲੈਂਦਾ ਤੇ ਇਹ 'ਚ ਅਨਲੀਗਲ ਕਾਰਵਾਈ ਕਿਹੜੀ ਹੈਗੀ ਆ ਵੀ ਜਿੱਥੇ ਤੁਹਾਨੂੰ ਇਤਰਾਜ਼ ਹੋਵੇ। ਇਸ ਕਰਕੇ ਤੁਸੀਂ ਉਹਨਾਂ ਖਿਲਾਫ ਲਗਾਤਾਰ ਬੋਲ ਰਹੇ ਜੋ, ਇਹ ਪਹਿਲੀ ਵਾਰ ਨਹੀਂ ਹੈ। ਤੁਹਾਡਾ ਪਹਿਲਾ ਬਿਆਨ ਸੀਗਾ ਵੀ ਵਜ੍ਹਾ ਨਹੀਂ ਜਗ੍ਹਾ ਭਾਲਦੇ ਆ। ਇਹ ਤੋਂ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਬਿਆਨ ਆਏ ਆ। ਔਰ ਤੁਸੀਂ ਲਗਭਗ ਜਿਹੜੀ ਮੀਟਿੰਗ ਕਿਸਾਨਾਂ ਨਾਲ ਕੀਤੀ ਜਿਹ 'ਚ ਕਹਿੰਦੇ ਵੀ ਜਾਓ ਉੱਠ ਕੇ ਚਲੇ ਜਾਓ, ਜਿਹੜੇ ਸਮਝੌਤੇ ਕੀਤੇ ਉਹ ਵੀ ਰੱਦ।
ਪੰਜਾਬ ਦੇ ਕਿਸਾਨ ਨੂੰ ਇਕੱਲੇ ਨੂੰ ਨਹੀਂ, ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਦੀ ਲੋੜ ਹੈ ਤੇ ਸਹੀ ਢੰਗ ਨਾਲ, ਸੰਜੀਦਗੀ ਦੇ ਨਾਲ ਅਗਰ ਕਿਸਾਨੀ ਨੂੰ ਬਚਾਉਣਾ ਹੈ ਤੇ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨ, ਰਾਜਨੀਤੀ ਕਰਨੀ ਬੰਦ ਕਰਨ। ਰਾਜਨੀਤੀ ਦੇ ਵਿੱਚੋਂ ਜਦੋਂ ਅਜਿਹੀਆਂ ਗੱਲਾਂ ਪੈਦਾ ਹੁੰਦੀਆਂ ਤੇ ਫਿਰ ਇਹ ਲੋਕ ਬੇਤੁਕੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਦੇ ਆ। ਮੇਰੇ ਦੋ ਸਵਾਲ ਨੇ ਮਾਨਯੋਗ ਭਗਵੰਤ ਮਾਨ ਜੀ ਤੇ, ਇਹਨਾਂ ਗੱਲਾਂ ਨੂੰ ਸਪਸ਼ਟ ਕਰਨ ਸਾਡੇ ਮੁੱਖ ਮੰਤਰੀ ਜੀ ਕਿ ਦੱਸਿਓ, ਤੁਹਾਡੇ ਸੁਪਰੀਮੋ ਕੇਜਰੀਵਾਲ ਤਾਂ ਬਿਆਨ ਦਿੰਦੇ ਆ ਕਿ ਦਿੱਲੀ ਤੇ ਹਰਿਆਣੇ ਨੂੰ ਪਾਣੀ ਚਾਹੀਦਾ, ਪਾਣੀ ਲਵਾਂਗੇ। ਕਿ ਜੇਕਰ ਤੁਹਾਡੀ ਪਾਰਟੀ ਦੇ ਮੁਖੀ ਦੀ, ਸੁਪਰੀਮੋ ਦੀ ਸਟੇਟਮੈਂਟ ਇਹ ਹੈ ਔਰ ਜਲੰਧਰ ਦੇ ਵਿੱਚ ਖੜ ਕੇ ਉਹ ਸਟੇਟਮੈਂਟ ਦੇ ਕੇ ਗਏ ਨੇ, ਤਾਂ ਭਾਈ ਆਪਦੀ ਪਾਰਟੀ ਦੀ ਨੀਤੀ ਤਾਂ ਸਪਸ਼ਟ ਕਰੋ ਕਿ ਤੁਸੀਂ ਖੜੇ ਕਿੱਥੇ ਹੋ, ਪੰਜਾਬ ਨਾਲ ਖੜੇ ਹੋ ਜਾਂ ਉਹਦੇ ਸੁਪਰੀਮੋ ਦੀ ਉਸ ਗੱਲ ਨਾਲ ਖੜੇ ਹੋ, ਇਹ ਕਲੀਅਰ ਕਰਿਓ। ਦੂਜੀ ਮੈਂ ਇਹ ਗੱਲ ਪੁੱਛਣੀ ਚਾਹਣਾ ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਤੇ ਅੱਜ ਜਿਹੜਾ ਪਿੱਛੇ ਤੁਸੀਂ ਇਜਲਾਸ ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ, ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ? ਯਾਦ ਰੱਖਿਓ, ਜਿਹੜੀ 1981 ਦੀ ਸੰਧੀ ਸੀ, ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ। ਪਾਣੀ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਹੈ। ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਤਾਂ ਪਾਣੀ ਦੇਵੇ, ਪੰਜਾਬ ਵਿਧਾਨ ਸਭਾ ਦੀ ਮਰਜ਼ੀ 'ਚ ਮਰਜ਼ੀ ਹੈ ਪਾਣੀ ਨਾ ਦੇਵੇ। ਜੀ ਭਗਵੰਤ ਮਾਨ ਦੀ ਪਾਰਟੀ ਆਪਦੀ ਸਥਿਤੀ ਸਪਸ਼ਟ ਕਰਨ ਔਰ ਆਪਦੇ ਸੁਪਰੀਮੋ ਨੂੰ ਉਹਦੀ ਪਾਰਟੀ ਦਾ ਅਸਤੀਫਾ ਦੇ ਕੇ ਕਲੀਅਰ ਕਰਨ ਕਿ ਅਸੀਂ ਉਹਦੇ ਵਿਚਾਰਾਂ ਨਾਲ ਨਹੀਂ ਆ, ਅਸੀਂ ਛੱਡੀ ਉਹਦੀ ਪਾਰਟੀ, ਫਿਰ ਦੇਖਾਂਗੇ, ਫਿਰ ਦੇਖਿਓ ਪੰਜਾਬ ਤੁਹਾਡੇ ਨਾਲ ਖੜਦਾ ਹੈ ਕਿ ਨਹੀਂ ਖੜਦਾ। ਸੋ ਇਹ ਸਾਡੀ ਲੜਾਈ ਹੈ, ਅਸੀਂ ਪਿੱਛੇ ਵੀ ਲੜੇ ਆ, ਅਸੀਂ ਅੱਗੇ ਵੀ ਲੜਾਂਗੇ। ਇਹ ਲੜਾਈ ਨੂੰ ਲੜੇ ਬਿਨਾਂ ਦੇਸ਼ ਦੇ ਕਿਸਾਨ ਨੂੰ ਨਹੀਂ ਸਰਨਾ, ਕਿਸਾਨ ਲੜੇਗਾ ਔਰ ਸਹੀ ਦਿਸ਼ਾ ਵੱਲ ਅਸੀਂ ਲੜਾਈ ਲੈ ਕੇ ਜਾਵਾਂਗੇ।
ਗੱਲ ਇੱਥੇ ਹੀ ਖਤਮ ਨਹੀਂ ਹੋਈ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਕਿਸਾਨ ਆਗੂ ਗੁਰਮੀਤ ਸਿੰਘ ਮਹਿਮਾ ਨੇ ਮੁੱਖ ਮੰਤਰੀ ਪੰਜਾਬ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਜਵਾਬ ਦਿੱਤਾ ਹੈ।
ਸੋ ਕਿਸਾਨ ਵੀਰੋ, ਕੱਲ ਇੱਕ ਮੁੱਖ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਮੈਂ ਇਕੱਲਾ ਪਾਣੀ ਬਚਾਉਣ ਲਈ ਲੜ ਰਿਹਾ, ਕਿਸਾਨ ਜਥੇਬੰਦੀਆਂ ਕਿੱਥੇ ਨੇ, ਇੱਥੇ ਨਹੀਂ ਆਉਣਗੇ ਕਿਉਂਕਿ ਇੱਥੇ ਏਸੀ ਟਰਾਲੀਆਂ ਨਹੀਂ ਹੈਗੀਆਂ। ਪਰ ਅਸੀਂ ਮੁੱਖ ਮੰਤਰੀ ਨੂੰ ਦੱਸਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਪਾਣੀ ਲਈ ਲੜਨ ਦੀ ਪਹੁੰਚ ਹੈ, ਉਹ ਇਹੋ ਜਿਹੀ ਹੈ ਕਿ ਇੱਕ ਵਾਰ ਜੰਗਲ ਦੇ ਵਿੱਚ ਜਾਨਵਰ ਇਕੱਠੇ ਹੋਏ ਤਾਂ ਉਹਨਾਂ ਕਿਹਾ ਕਿ ਸ਼ੇਰ ਹੈ ਜਿਹੜਾ ਉਹ ਰੋਜ਼ ਸਾਨੂੰ ਖਾਂਦਾ ਹੈ, ਤਾਂ ਆਪਾਂ ਉਹਦਾ ਕੋਈ ਸਰਪੰਚ ਬਣਾਈਏ, ਆਗੂ ਬਣਾਈਏ, ਜੰਗਲ ਦਾ ਰਾਜਾ ਬਣਾਈਏ ਜਿਹੜਾ ਸ਼ੇਰ ਤੋਂ ਆਪਾਂ ਨੂੰ ਬਚਾਵੇ। ਤਾਂ ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਬਾਂਦਰ ਨੂੰ ਜੰਗਲ ਦਾ ਰਾਜਾ ਚੁਣਤਾ।
ਤਾਂ ਕੁਝ ਦਿਨ ਪਏ ਸ਼ੇਰ ਲੂੰਬੜੀ ਦੇ ਘੁਰਨੇ ਵੱਲ ਗਿਆ ਤੇ ਉਹਦੇ ਜਾਨਵਰਾਂ ਨੂੰ ਖਾਣ ਲੱਗਾ, ਤੇ ਲੂੰਬੜੀ ਭੱਜ ਕੇ ਸ਼ੇਰ ਆਈ ਬਾਂਦਰ ਕੋਲੇ ਕਿ ਸ਼ੇਰ ਮੇਰੇ ਜਾਨਵਰ ਜਿਹੜੇ ਬੱਚੇ ਨੇ ਖਾਣ ਲੱਗਾ ਤੇ ਤੁਸੀਂ ਮੇਰੇ ਬੱਚੇ ਰਾਜਾ ਜੀ ਬਚਾਓ। ਤੇ ਬਾਂਦਰ ਜਿਹੜਾ ਉਹ ਇੱਕ ਦਰਖਤ ਤੋਂ ਟਪੂਸੀ ਮਾਰੇ ਦੂਜੇ ਤੇ, ਦੂਜੇ ਤੋਂ ਮਾਰੇ ਦੂਜੇ ਤੇ। ਤਾਂ ਅੱਧਾ ਘੰਟਾ ਬੀਤਿਆ, ਪੌਣਾ ਬੀਤਿਆ, ਤਾਂ ਲੂੰਬੜੀ ਬੋਲੀ ਕਿ ਰਾਜਾ ਸਾਹਿਬ, ਬਾਂਦਰ ਜੀ, ਉਹ ਸ਼ੇਰ ਮੇਰੇ ਇੰਨੇ ਨੂੰ ਬੱਚੇ ਖਾ ਜਾਏਗਾ, ਤੁਸੀਂ ਬਚਾਓ। ਤਾਂ ਬਾਂਦਰ ਕਹਿੰਦਾ, ਬੀਬਾ ਤੂੰ ਇਹ ਦੱਸ ਕਿ ਮੇਰੀ ਭੱਜ ਦੌੜ ਦੇ ਵਿੱਚ ਕੋਈ ਕਮੀ ਹੈਗੀ ਏ? ਜਾਣੀ ਉਹੀ ਬਾਂਦਰ ਵਾਲੀ ਜਿਹੜੀ ਭੱਜ ਦੌੜ ਸਾਡੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਟਪੂਸੀ ਮਾਰਦੇ ਨੇ ਚੰਡੀਗੜ੍ਹ, ਟਪੂਸੀ ਮਾਰਦੇ ਨੇ ਭਾਖੜਾ ਡੈਮ ਤੇ, ਟਪੂਸੀ ਮਾਰਦੇ ਨੇ ਚੰਡੀਗੜ੍ਹ, ਟਪੂਸੀ ਮਾਰਦੇ ਨੇ ਭਾਖੜਾ ਡੈਮ ਤੇ। ਜਾਣੀ ਇੰਜ ਲੱਗਦਾ ਕਿ ਬੜਾ ਭੱਜ ਦੌੜ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ, ਪਰ ਬਿਲਕੁਲ ਪਾਣੀ ਨਹੀਂ ਬਚਾ ਸਕੇ ਮੁੱਖ ਮੰਤਰੀ ਸਾਹਿਬ। ਉਸ ਤੋਂ ਬਾਅਦ ਹੁਣ ਕੋਈ ਚਾਰਾ ਨਾ ਚੱਲਦਾ ਵੇਖ ਕੇ ਕਿਸਾਨ ਜਥੇਬੰਦੀਆਂ ਨੂੰ ਗਾਲਾਂ ਕੱਢਣ ਲੱਗ ਗਏ ਨੇ, ਜਿਹੜੀਆਂ ਲਗਾਤਾਰ ਕਹਿ ਰਹੀਆਂ ਨੇ ਪਿਛਲੇ 3 ਸਾਲ ਤੋਂ ਕਿ ਮੁੱਖ ਮੰਤਰੀ ਸਾਹਿਬ, ਕੇਂਦਰ ਸਰਕਾਰ ਨੇ ਜਿਹੜਾ ਡੈਮ ਸੇਫਟੀ ਬਿੱਲ ਐਕਟ ਬਣਾਤਾ, ਕਾਨੂੰਨ ਬਣਾਤਾ, ਜਿਸ ਅਨੁਸਾਰ ਪੂਰੇ ਭਾਰਤ ਦੇ ਜਿਹੜੇ 52 ਡੈਮ ਨੇ ਉਹ ਕੇਂਦਰ ਨੇ ਆਪਦੇ ਹੱਥ ਲੈ ਲਏ ਨੇ। ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਜਲਾਸ ਸੱਦੋ, ਅਜਲਾਸ ਦੇ ਵਿੱਚ ਮਤਾ ਪਾਓ, ਮਤਾ ਪਾ ਕੇ ਉਸ ਨੂੰ ਰੱਦ ਕਰੋ ਔਰ ਜਿਹੜਾ BBMB board ਹੈ, ਭਾਖੜਾ ਮੈਨੇਜਮੈਂਟ ਬੋਰਡ ਹੈ, ਉਹਦਾ ਅਧਿਕਾਰ ਜਿਹੜਾ ਪੰਜਾਬ ਕੋਲੇ ਰਵੇ, ਪੰਜਾਬ ਉਹਦਾ ਅਧਿਕਾਰਤ ਹੋਵੇ, ਕਿੰਨਾ ਪਾਣੀ ਕਿਹਨੂੰ ਛੱਡਣਾ ਹੈ ਇਹ ਪੰਜਾਬ ਕੋਲੇ ਰਵੇ। ਪਰ ਮੁੱਖ ਮੰਤਰੀ ਪਿਛਲੇ 3 ਸਾਲ ਤੋਂ ਵਿਸ਼ੇਸ਼ ਇਜਲਾਸ ਸੱਦ ਕੇ, ਪਿਛਲੇ ਦਿਨੀ ਸੱਦਿਆ ਵੀ ਏ, ਉਹਦੇ 'ਚ ਮਤਾ ਨਹੀਂ ਪਾ ਸਕੇ, ਉਹਨੂੰ ਰੱਦ ਨਹੀਂ ਕਰ ਸਕੇ।
ਉਧਰ ਪਾਣੀਆਂ ਦੇ ਮਸਲੇ ਤੇ ਸਿਆਸਤ ਤਾਂ ਸ਼ੁਰੂ ਤੋਂ ਹੀ ਹੁੰਦੀ ਆ ਰਹੀ ਹੈ। ਅਜਿਹੇ ਕੁਝ ਕਹਿਣਾ ਹੈ ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਅਤੇ ਉਹਨਾਂ ਨੇ ਮੁੱਖ ਮੰਤਰੀ ਤੇ ਤਿੱਖੇ ਤੰਜ ਕੱਸਦਿਆਂ ਕਿਹਾ ਹੈ ਕਿ ਭਗਵੰਤ ਮਾਨ ਰੋਈ ਜਾਂਦਾ ਹੈ, ਰੋਈ ਤੁਰਿਆ ਜਾਂਦਾ ਹੈ, ਕੋਈ ਤਾਂ ਹਟਾਓ ਇਹਨੂੰ। ਅੱਜ ਭਗਵੰਤ ਮਾਨ ਨੇ ਸਾਬਤ ਕਰ ਦਿੱਤਾ ਹੈ ਕਿ ਉਹ ਇੱਕ ਬਹੁਤ ਵੱਡੇ ਪੱਧਰ ਦਾ ਡਰਾਮੇਬਾਜ਼ ਅਤੇ ਤਮਾਸ਼ਬੀਨ ਹੈ। ਇੱਕ ਬਿਆਨ ਵਿੱਚ ਮਾਨ ਨੇ ਕਿਹਾ ਕਿ ਕਿਸਾਨ ਨੇਤਾਵਾਂ ਨੇ BBMB ਦੇ ਮੁੱਦੇ ਦੇ ਹੱਕ ਦੇ ਵਿੱਚ ਮਾਨ ਦੇ ਨਾਲ ਆ ਕੇ ਨਾਅਰਾ ਨਹੀਂ ਮਾਰਿਆ। ਇੱਥੋਂ ਸਾਬਤ ਹੁੰਦਾ ਹੈ ਕਿ ਕਿਸਾਨਾਂ ਵਿਰੁੱਧ ਕੀਤੀ ਧੱਕੇਸ਼ਾਹੀ ਅਤੇ ਬਦਤਮੀਜ਼ੀ ਦਾ ਦਾਗ ਮਿਟਾਉਣ ਲਈ BBM ਦੇ ਮੁੱਦੇ ਨੂੰ ਰਾਜਨੀਤਿਕ ਹਵਾ ਦਿੱਤੀ ਜਾ ਰਹੀ ਹੈ। ਪਰ ਸ਼ਰਮ ਦੀ ਗੱਲ ਹੈ ਕਿ ਇਹ ਡਰਾਮਾ ਮਾਨ ਨੇ ਉਦੋਂ ਕੀਤਾ ਜਦੋਂ ਕਿ ਸਾਰਾ ਦੇਸ਼ ਦੁਸ਼ਮਣ ਨਾਲ ਜੰਗ ਲੜ ਰਿਹਾ ਸੀ।
ਬੇਸ਼ੱਕ ਇਸ ਮਾਮਲੇ ਉੱਤੇ ਹੁਣ ਪੰਜਾਬ ਸਰਕਾਰ ਹਾਈ ਕੋਰਟ ਪਹੁੰਚੀ ਹੈ, ਪਰ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਹਾਈ ਕੋਰਟ ਵੱਲੋਂ ਕੀ ਫੈਸਲਾ ਆਵੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਸ਼ਾਂਤ ਹੋਵੇਗਾ ਜਾਂ ਫਿਰ ਹੋਰ ਗਰਮਾਵੇਗਾ, ਇਹ ਤਾਂ ਹੁਣ ਆਉਣ ਵਾਲੇ ਸਮੇਂ ਤੇ ਹੀ ਨਿਰਭਰ ਕਰੇਗਾ। Bureau report, ETV Bharat.